ਦੇਖੋ ਜੀ, ਆ ਦੇਖੋ, ਆਹ ਵਾਲੀ ਗਰਾਰੀ ਤੁਹਾਨੂੰ ਚੈੱਕ ਕਰਵਾ ਰਿਹਾ, ਜਿਵੇਂ ਕਿ ਚੈੱਕ ਕਰੋ, ਆਹ ਗਰਾਰੀ ਪਹਿਲੇ ਤੇ ਬੈਕ ਵਾਲੀ ਆ। ਤੇ ਇਹਦਾ ਚੈੱਕ ਕਰੋ ਜੀ, ਦੇਖੋ ਗਰਾਰੀ, ਇਹ ਯਾਨੀ ਕਿ ਗੇਅਰ ਨਹੀਂ ਲੱਗਦਾ ਸੀ, ਲੱਗ ਵੀ ਜਾਂਦਾ ਸੀ, ਗੇਅਰ ਨਿਕਲ ਜਾਂਦਾ ਸੀ ਗਰਾਰੀ।
ਦਾਣਾ ਨਿਕਲ ਗਿਆ। ਇਹ ਵੈਲਡਿੰਗ ਕਰਾਉਣਾ ਪੈਣਾ। ਆਂਦਾ ਚੱਲਿਆ ਬੇਟਾ ਕੰਮ। ਕਮਾਲਾਂ ਕਰ ਦੇਣਾ। ਠੀਕ ਆ ਨਾ। ਨਹੀਂ, ਹੁੰਦੇ ਨਹੀਂ, ਉਹ ਦੋ ਨਹੀਂ। ਹਾਂ, ਡੱਬੇ ਲੈ ਭਾਵੇਂ ਪੰਜ ਵੱਡੇ।
ਕਿਹੜੀ? ਕਿਵੇਂ? ਮਾਰ ਦੇ, ਮਾਰ ਦੇ ਡੀਜ਼ਲ। ਤੇ ਬਸ ਕਰ।
ਗੁੱਲਣਾ। ਚੱਲ। ਚੱਲ। ਉਰਲਾ ਪਾ ਠੋਕ, ਉਰਲਾ, ਉਰਲਾ, ਉਰਲਾ। ਉਰਲਾ, ਉਰਾਂ ਨੂੰ, ਇੱਥੋਂ, ਬਸ ਇੱਥੇ ਠੋਕ। ਚੱਲ। ਚੱਲ। ਉਰਲਾ ਹੀ ਠੋਕੀ ਆ, ਪਰਲਾ ਵੀ ਤੇ ਉਰਲਾ ਵੀ। ਚੱਲ। ਚੱਲ, ਪਰਲਾ। ਚੱਲ। ਇਹ ਜੀ ਆਪਣਾ ਪਿਨੀਅਨ ਖਰਾਬ ਹੋ ਗਿਆ ਸੀ ਕੱਲ੍ਹ, ਤੇ ਰਾਤ ਆਪਾਂ ਲਿਆਂਦਾ ਇੱਕ ਪਿਨੀਅਨ, ਉਹ ਥੋੜ੍ਹਾ ਜਿਹਾ ਵੱਡਾ ਸੀ ਤੇ ਫਿਰ ਕਰਾਊਨ ਲਿਆਂਦਾ ਰਾਤ, ਤੇ ਉਹ ਥੋੜ੍ਹਾ ਜਿਹਾ ਵੱਡਾ ਨਿਕਲਿਆ, ਤੇ ਹੁਣ ਬਦਲ ਕੇ ਆਪਾਂ ਛੋਟਾ ਫਿਰ ਲਿਆਏ। ਇਹਦੇ ਕਰਕੇ ਥੋੜ੍ਹਾ ਲੇਟ ਹੋ ਗਿਆ। ਬਾਕੀ ਆਪਾਂ 2 ਵਜੇ ਮਸ਼ੀਨ ਚਾਲੂ ਕਰ ਦੇਣੀ ਆ। ਤੇ ਸਮਾਨ ਵੀ ਤਕਰੀਬਨ ਸਾਰਾ ਹੀ ਖਿਲਰਿਆ ਪਿਆ। ਲੱਗ ਨਹੀਂ ਗਿਆ। ਹੋਰ ਠੋਕ ਦੇ ਮਾੜਾ ਜਿਹਾ। ਚੱਲ, ਭੈਣ ਧੂੜ। ਆਂਦੀ ਕਿੱਧਰੋਂ ਆ? ਹਾਂ? ਉਹ ਖਰ ਚਾਹ ਬਣਾਉਂਦਾ ਪਤੰਦਰ ਸੌਂ ਹੋ ਗਿਆ ਬੇਲੀ। ਚੱਲ ਬਸ। ਲਿਆ ਪਾਈਏ ਦੂਜਾ। ਇਹਨੂੰ ਗਰੀਸ ਲਾ ਲੈ ਉੱਤੇ। ਫਿਰ ਮਿੱਟੀ ਨਾ ਵਿੱਚ ਜੰਮੇਗੀ। ਪਰ ਮੈਂ ਧੋ, ਧੋ, ਜਲਦੀ ਧੋ ਗਈ ਕੋਈ ਨਹੀਂ। ਲਿਆ, ਲਿਆ, ਜਲਦੀ ਲਿਆ ਕਾਊਂਟਰ ਜੀ। ਪੰਮਾ ਜੀ ਅੱਜ ਪਾਵੇਗਾ ਗਰਾਰੀ, ਪਤਾ ਲੱਗਦਾ ਕਿੱਥੇ ਪਾਉਂਦਾ ਹੈ ਪੰਮਾ ਫੋਰਮੈਨ। ਚੱਲ, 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 ਲੈ ਚੱਲ, ਲੈ ਚੱਲ। ਅਸੀਂ ਨਹੀਂ ਹੁਣ ਤੈਨੂੰ ਦੱਸਣਾ ਕਿੱਥੇ ਪੈਣੀ ਹੈ।
ਕਰ ਵੀ ਦਿੱਤਾ ਤੇ ਫਿੱਟ। ਕਰਤਾ ਤੇ।
ਸ਼ਾਬਾਸ਼, ਸ਼ਾਬਾਸ਼ ਪੰਮਿਆ। ਪੰਮੇ ਨੇ ਲਾਇਆ ਜੀ ਤੁੱਕਾ ਹੀ, ਬਾਕੀ ਸਹੀ ਲੱਗ ਗਿਆ। ਚੱਲ ਚੱਲ, ਲਾ ਉੱਤੇ ਗਰੀਸ ਲਾ। ਹੈਂ? ਕਿਵੇਂ? ਤੁੱਕਾ ਨਹੀਂ ਲਾਇਆ ਜੀ? ਚੱਲ ਆਪਾਂ ਹੋਰ ਚੀਜ਼ ਤੈਨੂੰ ਪੁੱਛ ਲਾਂਗੇ ਤੇ। ਹੋਰ ਚੀਜ਼ ਪੁੱਛ ਲਾਂਗੇ ਤੇ ਕਿਹੜੀ ਗੱਲ ਹੈ? ਇਹ ਕਿਹੜਾ ਆਪਾਂ ਕੰਮਾਂ 'ਚ ਕੰਮ ਹੈ?
ਫੋਰਮੈਨੀ ਕਰਦੇ ਨੇ।
ਇਸ ਤੋਂ ਬਾਅਦ ਪੰਮਾ ਕੀ ਲੱਗੂਗਾ? ਇਸ ਤੋਂ ਬਾਅਦ ਹੁਣ ਕੀ ਲੱਗਣਾ?
ਜੇ ਤੁਸੀਂ ਮੈਨੂੰ ਆਖ
ਹੈਂ? ਪੰਮਿਆ? ਕਿਹੜਾ?
ਵੇਖੀ ਜਾਵਾਂ ਕਰਾਂ, ਵੇਖ ਕੇ ਮੁੜ ਜਾਵਾਂ ਕਰਾਂ।
ਨਹੀਂ, ਹੁਣ ਕੀ ਕਰਨਾ? ਪਹਿਲੋਂ ਕੀ ਕਰਨਾ ਫਿੱਟ?
ਕਿਵੇਂ?
ਹੁਣ ਕੀ ਕਰਨਾ ਇਸ ਤੋਂ ਬਾਅਦ?
ਹੁਣ ਉਹ ਟਾਪਾ ਹੀ ਲਾਣਾ।
ਟਾਪਾ ਲਾਣਾ। ਉਹਦੇ ਕੀ ਲਾਣਾ? ਉਹ ਲਿਆ, ਇਸ ਦੇ ਵਿੱਚ ਗੰਦ ਪਈ ਜਾਂਦਾ, ਉਹ ਰੱਖ ਪਹਿਲਾਂ ਉੱਤੇ ਲਿਆ ਕੇ ਜਾਈਂ।
ਹੁਣ ਮਿੱਟੀ ਉੱਡੀ ਏ।
ਸੁੱਖੀ, ਟੂਪਾਂ ਫੜ, ਕਿੱਥੇ ਗਈਆਂ ਨੇ? ਜਾ ਲਿਆ, ਭੱਜ ਕੇ ਜਾ।
ਭੱਜ ਕੇ ਜਾ।
ਇਹ ਗੱਲ ਸੁਣੀ।
ਜਲਦੀ ਜਾ, ਜਲਦੀ। ਲਾ ਧੂੜ ਪਈ, ਚਾਹ ਫੇਰ ਪੀ ਲਵੀਂ ਇੱਧਰ। ਉਹ ਲਿਆ ਟਾਪਾ ਆ, ਉੱਤੇ ਰੱਖ ਇਹਦੇ।
ਉਹ ਬਾਅਦ ਚ ਪਾਵਾਂਗੇ।
ਕੀ? ਉਹ ਬਾਅਦ ਚ ਪਾਵਾਂਗੇ, ਧੂੜ ਪਈ ਜਾਂਦੀ ਯਾਰ ਵਿੱਚ, ਸਾਰੀ ਸਮਾਨ ਧੋਤਾ ਐਵੇਂ ਜਾਣਾ। ਇਹ ਨੇਰੀ ਦਾ ਪਤਾ ਨਹੀਂ ਕਿੱਥੇ ਕਿਹੜੇ ਵੇਲੇ ਬੁੱਲਾ ਆ ਜਾਣਾ। ਲਿਆ, ਲਿਆ, ਜਲਦੀ ਲਿਆ, ਭੱਜ ਕੇ ਆ ਮਾੜਾ ਜਿਹਾ। ਆਪਾਂ ਜੀ 15 ਇੱਥੇ ਰੋਕ ਲਈ ਮਾੜਾ ਜਿਹਾ। ਪੈ ਗਿਆ ਕਿ ਨਹੀਂ ਵਿੱਚ ਕਿੰਨਾ ਗੰਦ? ਲਿਆ, ਲਿਆ, ਭੱਜ ਕੇ, ਛਿੜਕਾ ਨਾ ਆਣਾ, ਇਹ ਛਿਣਕਣੇ ਤਾਂ ਨਹੀਂ ਹੈਗੇ। ਆ ਫੜ। ਕੈਮਰਾ ਫੜ, ਇੱਧਰ ਆ। ਆ ਮਾੜਾ ਇੱਧਰ ਆ, ਫੜ ਆ, ਲਵਾਣਾ ਹੈ, ਇੱਧਰ ਆ। ਭੱਜ ਕੇ।
ਕੰਮ ਦੱਸ ਕਿੰਨਾ ਪਿਆ ਨਾ।
ਕੰਮ ਨੂੰ ਕੀ ਹੈ? ਗੁੰਗਲਾ ਨਾ ਕਰ।
ਤੂੰ ਹੀ ਦੇ ਦੇ ਵਿਹਲੇ। ਚਾਹ ਪੀ ਲੈ। ਫੇਰ ਆਖਦਾ ਠਰ ਗਈ।
ਹੁਣ ਕੀ ਆਖੇਗਾ?
ਹੈਂ? ਆ ਫੜੋ ਮੋਬਾਈਲ ਆਈ।
ਚੱਲ, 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 ਸਾਫ਼ ਕਰਕੇ ਰੱਖ ਉੱਤੇ। ਸੱਟ ਮਾਰ ਮਾੜੀ ਜਿਹੀ ਉੱਤੋਂ। ਡਾਵਲਾ ਵੇਖ ਲਈ, ਉਰਾਂ ਨੂੰ ਕਰ, ਉਰਾਂ ਨੂੰ। ਅਗਲਾ ਸੈਂਟਰ ਤੋਂ ਅੱਗੋਂ ਪਤਾ ਲੱਗ ਜਾਣਾ।
ਅੱਗੋਂ ਪਤਾ ਲੱਗਦਾ ਪਿਆ।
ਬਸ ਇੱਥੇ।
ਥੋੜਾ ਜਿਹਾ ਥੱਲੇ ਨਾ ਜਨਾਬ।
ਟਾਪੇ ਠੋਕ ਉੱਤੋਂ ਹੌਲੀ ਹੌਲੀ।
ਜਾ ਯਾਰ, ਪੀ ਲੈ, ਫਿਰ ਬਣਾਉਣ ਦਾ ਫਾਇਦਾ ਹੀ ਕੋਈ ਨਹੀਂ।
ਤੈਨੂੰ ਕੋਈ ਸਮਝ ਆਉਂਦੀ ਵੀ ਕੋਈ ਨਹੀਂ? ਕੀ ਹੁੰਦਾ ਪਿਆ? ਬੈਰਿੰਗ ਕੋਲ ਠੋਕੀ ਨਾ, ਬੈਰਿੰਗ ਕੋਲ। ਠੀਕ ਹੈ।
ਇਹ ਲਾਈਏ ਪਲੇਟ ਜੀ।
ਕਿਹੜੀ? ਲਾ ਉੱਤੇ।
ਇਹ ਨਿਸ਼ਾਨੀ ਹੱਥੋਂ ਰਾਤ ਲਾਈ ਹੈ। ਹੋਰ ਇਹ ਦੂਜੇ ਪਾਸੇ ਦੀ।
ਨਿਸ਼ਾਨੀ ਕਿੱਥੇ ਲਾਈ? ਸੁੱਖੀ, ਉਰਾਂ ਆਇਆ ਕਰੀ ਆ। ਓਏ, ਉਹ ਛੇਤੀ ਆਇਆ ਇੱਧਰ ਦਾ ਨਾਟਕ ਸਵਾਦ ਆ ਉਹਦਾ। ਅੱਧਾ ਘੰਟਾ ਸਾਨੂੰ ਲਵਾ ਦੇ ਬਸ।
ਆ ਝਰੀਆਂ ਹੀ ਨੇ, ਕਿਵੇਂ ਨੇ? ਕਿਹੜਾ? ਆ ਜਿਹੜਾ। ਫੋਟੋ ਕਰ ਹੀ ਲਈਏ।
ਲੈ ਫੜਾ ਦੇ ਹੁਣ।
ਇਧਰ ਕਰੀਂ। ਦੂਜੇ ਪਾਸੇ।
ਫੜਾ ਦੇ ਹੁਣ।
ਲੰਮਾ ਖਰਾਬ ਹੈ ਯਾਰ।
ਚੱਲ, ਹਾਂ?
ਲੰਮਾ ਖਰਾਬ ਹੈ।
ਇੱਕੋ ਜਿਹੇ ਹੁੰਦੇ ਨੇ, ਲੰਮਾ ਛੋਟਾ ਥੋੜਾ ਹੁੰਦਾ।
ਲੰਮਾ ਹੈ।
ਨਾ। ਲੰਮੇ ਥੋੜਾ ਹੁੰਦੇ ਨੇ।
ਇਹ ਤਾਂ ਹੈ।
ਕਿੱਧਰ ਦਾ ਸੀ, ਕਿਹੜਾ?
ਆਹ ਨਿਸ਼ਾਨੀ ਲਾਈ ਇੱਥੇ। ਇੱਥੇ ਲੱਗੀ। ਨਿਸ਼ਾਨੀ ਇਹਦੀ ਲੱਗੀ, ਇਹਦੀ ਲੱਗੀ ਨਹੀਂ।
ਜਾ ਬਣੀ ਸਿਰਾ ਨਾ।
ਇਹ ਜਿੱਧਰ ਮਰਜ਼ੀ ਪਾ ਦੇ, ਇਹਨਾਂ ਨਹੀਂ ਕੋਈ ਚੱਕਰ ਹੈਗਾ।
ਕੰਡੇ ਦਾਰ ਹੈ, ਕੰਡੇ ਦਾਰ।
ਆਪਣਾ ਛੋਟਾ ਖਰਾਬ ਹੈ ਕਿ ਲੰਮਾ?
ਲੰਮਾ ਖਰਾਬ ਹੈ।
ਹੈਂ? ਲੰਮਾ ਵਾਲਾ। ਜਾਣਾ ਅੱਜ ਪਤਾ ਲੈ ਜਾਊਗਾ।
ਹਨਾ? ਉਹ ਕੀ ਚਾਹ ਤੋੜ ਲੈ ਗਏ।
ਤੂੰ ਬਰਾਤ ਮੈਨੂੰ ਦੱਸ, ਤੇ ਹੀ ਲਈ ਆਉਂਦਾ ਮੈਂ।
ਮੈਂ ਆਵੇ ਹੁਣ।
ਬੰਦ ਕਰ ਦੇ, ਬੰਦ ਕਰ ਦੇ।
ਇਹ ਲਓ, ਉਹਨੂੰ ਕੱਟਾ ਵਿੱਚ ਪਾਇਆ।
ਕਲੱਚ ਛੱਡ ਮੈਂ ਤੋ। ਤੂੰ ਵੀ ਇਹ ਸਿੰਧੂ ਕਹਦਾ ਆ ਕਲੱਚ ਸ਼ਾਫਟ।
ਇਹ ਕੱਪੜਾ ਮਾਰ ਦੇਣੇ ਯਾਰ।
ਹਾਂ? ਬਾਹਰੋਂ ਧੋ ਦੇ ਮਾੜਾ ਜਿਹਾ। ਜਲਦੀ ਕਰੋ, ਆਪਾਂ ਤਿਆਰ ਕਰੀਏ, ਹਾਂ? ਕਪੜਾ ਵਿੱਚ ਬੈਰਿੰਗ ਦੇ ਨਾ ਮਿੱਟੀ ਡਿੱਗੇ। ਸ਼ਾਫਟ ਨੂੰ ਗਰੀਸ ਨਹੀਂ ਲਾਣੇ ਬੈਰਿੰਗ ਨੂੰ? ਇਹ ਬੈਰਿੰਗ ਇਹਨੂੰ ਤਾਂ ਪਿਆ ਰਹਿੰਦੇ, ਇਹਨੂੰ ਤਾਂ ਲਾ ਦਿੰਦੇ ਆ।
ਇਹ ਡਿੱਗਿਆ ਪਿਆ ਥੱਲੇ।
ਆਹੋ। ਪਾ ਪੰਮੇ, ਜਲਦੀ ਕਰ। ਥੱਲੇ ਪਾਸੇ ਨਹੀਂ ਆਣਾ ਉਹ ਪੰਮੇ। हाँ, अभी घंटा लगेगा।
ਚੱਲ ਮਾੜੀ ਮਾੜੀ ਮਾਰ ਉਧਰ ਹੱਥ ਸ਼ਾਫਟ ਤੇ।
ਨਟ ਫੜ ਕਰੀ।
ਨਹੀਂ, ਮਾੜੇ ਹੱਥ।
ਆ ਮੇਰੀ ਗੱਲ ਸੁਣ, ਆਹ ਘੁੰਮ ਕੇ ਲਾਈ ਬੈਠਾ ਪਲੇਟ, ਇਹ ਐਂ ਲੱਗਣੀ ਹੈ। ਚੱਲ ਠੋਕ ਮਾੜੀ ਜਿਹੀ।
ਰਾਤ ਸਮਾਨ ਲਿਆ ਨਾ ਮੈਂ, ਸਮਾਨ ਸਹੀ ਨਹੀਂ ਆਇਆ, ਬੜਾ ਆ ਗਿਆ, ਫਿਰ ਵਾਪਸ ਕਰਨੀ ਤੇ ਰਾਤ ਹੀ ਫਿਟਿੰਗ ਕਰ ਦੇਣਾ ਸੀ ਮੈਂਨੇ।
वही कंप्लीट। कतरो टाइम लागे?
ਟਾਈਮ ਮਾਨ ਕੇ ਚਲੋ।
आधा घंटा।
नहीं, आधा घंटा तो नहीं, 1.5 घंटा लगेगा।
1.5 घंटा।
ਮੈਂ ਇਹਦੇ ਨਾਟ ਦੇ ਅੰਦਰ ਖੋਲ੍ਹੇ ਸੀ। ਇੱਥੇ ਖੋਲ੍ਹੇ ਸੀ? ਇੱਥੇ।
क्यों बिट्टू भैया, पहले एक काम करें।
क्या?
इसका 10 बीघा काट देते इधर।
किधर?
इधर ही।
अच्छा।
ठीक है ना, 10 इसका काट के वो टेलर का अधूरा पड़ा, ने वो शंकर का 2 बीघा वो अधूरा पड़ा।
पहले उधर से लगते हैं, उनके काट के ना, जो अधूरा पड़ा अपने छोड़ा है।
नहीं आवेगा डायरेक्ट गाड़ी।
क्या?
फिर भीमती ना आवेगा अपने।
आवेगा कहाँ नहीं? नहीं, नहीं, फिर इधर लगा लेंगे। पहले जिनका छोड़ा ना अधूरा, उनका काट लिए पहले। जिनका छोड़ा।
3 बीघा काटी था।
हाँ, उनका काट दे पहले।
मंदिर के यहाँ काटी नहीं तो ऐसे ऐसे आई जाए।
हाँ, फिर इसका फिर बाद में कटेंगे।
हाँ रे। 20,000 में कोटा पहुंच जाओगे ना?
नहीं पहुंच जाएंगे।
<laughs>
देखा, इधर देखा। ਚਲੋ ਜੀ, ਪੰਮਾ ਗਰਾਰੀਆਂ ਦੀ ਫਿਟਿੰਗ ਕਰਨ ਦਾ ਜਾ ਰਿਹਾ ਹੈ। ਹੁਣ ਇੱਥੇ ਹੁਣ ਪਤਾ ਲੱਗੂਗਾ, ਹੁਣ ਆਂਹਦਾ ਬੰਦ ਕਰ, ਬੰਦ ਕਰ। ਬੰਦ ਹੁਣ ਫਿਰ ਪਾ, ਪੰਮਾ ਸਿੰਘ ਗਰਾਰੀ ਪਾਊਗਾ ਗੇਅਰ ਦੀ।
ਨਾਲੇ ਕੀਤਾ ਨਹੀਂ ਗੇਅਰ ਜਦੋਂ।
ਚਲੋ ਕੀਤਾ ਤਾਂ ਨਹੀਂ, ਤੇ ਤੂੰ ਅੱਗੇ ਮੈਂ ਤੇਰਾ ਹੱਥ ਤੁੱਕਾ ਲਾਏ ਤੂੰ, ਹੁਣ ਵੀ ਤੁੱਕਾ ਲਾ ਕੇ ਕੀ ਪਤਾ ਕੰਮ ਸੈੱਟ ਆ ਹੀ ਜਾਵੇ।
ਨਹੀਂ, ਆ ਮੈਂ ਪਾਇਆ, ਆ ਖੜਾ।
ਇਹ ਸਹੀ ਪਾਇਆ ਈ। ਹਾਂ, ਸਹੀ ਪਾਇਆ ਈ। ਹੁਣ ਪਾ ਕੇ ਵੀ ਤੁੱਕਾ ਸਿੱਧਾ ਆ ਹੀ ਜਾਵੇ ਕੰਮ। ਪਾ ਤਾਂ ਸਹੀ। ਉਹ ਬਾਂਹ ਆਪੇ ਨਹੀਂ ਨਾ, ਫਿਰ ਜੇ ਗਲਤ ਆ ਮੈਂ ਤੈਨੂੰ ਗਲਤ, ਮੈਂ ਆਪਾਂ ਕੱਟ ਦਾਂਗੇ ਵੀਡੀਓ, ਇਹ ਨਹੀਂ ਕਿ ਵੀਡੀਓ ਪਾ ਹੀ ਦੇਣੀ ਹੈ।
ਅੱਗੇ ਪਾ ਤੀ।
ਕਿਹਦੇ ਪਾ ਤੀ ਹੈ? ਨਹੀਂ, ਹੁਣ ਤੂੰ ਥੱਲੇ ਗਰਾਰੀ ਪਾਈ, ਤੈਨੂੰ ਇੱਕ ਵਾਰੀ ਵੀ ਆਖਿਆ ਵੀ ਤੂੰ ਗਲਤ ਪਾਈ। ਜਲਦੀ ਕਰ, ਜਲਦੀ। ਉਹ ਵੀਡੀਓ ਬੰਦ ਹੋ ਜਾਣੀ ਏ। ਪਾਈ, ਪਾਈ। ਪਾ ਦੇ। ਇਹਦੇ ਤੈਨੂੰ ਕੋਈ ਦੱਸਾਂਗੇ, ਕੋਈ ਗੁਣ ਹੀ ਦੱਸਾਂਗੇ ਤੈਨੂੰ।
यो वही रुमाल लंबा ताण उड़ पड़ी।
ਇਹ ਜੀ 35-35 ਹਜ਼ਾਰ ਵਾਲਾ ਫੋਰਮੈਨ ਹੈ ਪੰਮਾ ਬਾਈ। ਲੈ, ਪਾਉਂਦਾ ਹੀ ਨਹੀਂ।
ਕੱਟ ਫਿਰ, ਕੱਟ, ਕੱਟ।
ਉਹ ਕੱਟਣ ਦੀ ਗੱਲ ਨਹੀਂ ਕੋਈ, ਤੇ ਪਾ ਜਿਵੇਂ ਪੈਂਦੀ ਉਵੇਂ ਪਾ ਦੇ ਬਸ। ਮੈਂ ਜੇ ਗਲਤ ਹੈ ਤੇ ਫਿਰ ਮੈਂ ਸੈੱਟ ਕਰ ਲਾਂਗਾ।
ਕੱਟ, ਉਹ ਵੀਡੀਓ ਬੰਦ।
ਚੱਲ।
ਕੋਈ ਪੈਣੀ ਹੈ।
ਕਿਹੜੀ? ਕੁੱਤੀਆਂ ਹੀ ਮਾਰਦਾ ਹੁਣ, ਕਿੱਧਰ ਨੂੰ, ਕਿੱਧਰ ਨੂੰ।
ਆਂਡਾ ਤਾਂ ਹੈ ਹੀ ਹੈ ਨਾ।
ਅਜੇ ਇਹਨੂੰ, ਇਹ ਤਾਂ ਮੈਂ ਇਹਨੂੰ ਤਾਂ ਪਤਾ ਨਹੀਂ ਸਹੀ ਕੀਤਾ ਸੀ ਕਿ ਨਹੀਂ ਕੀਤਾ ਸੀ। ਬਾਕੀ ਮੈਂ ਬਾਅਦ ਚ ਕਰਾਂਗੇ, ਕਰਨ ਵੇਂਹਦਾ ਪਿਆ ਵੀ ਕਿੱਧਰ ਨੂੰ ਪੈਣੀ ਹੈ। ਪੰਮੇ ਬਾਈ ਨੇ ਇਹ ਪੁੱਛਦੇ ਪਏ ਆਪਾਂ ਵੀ ਪੈਣੀ ਕਿੱਧਰ ਨੂੰ ਹੈ। ਬਹੁਤ ਟਾਈਮ ਪੰਮਾ ਲਾਈ ਜਾ ਰਿਹਾ ਹੈ। ਦੋ ਫੋਰਮੈਨ ਇਕੱਠੇ ਹੋ ਗਏ ਹੁਣ। ਤੂੰ ਆਂਹਦਾ ਐ ਪੈਣੀ, ਤੂੰ ਆਂਹਦਾ ਐ ਪੈਣੀ।
ਪਤਾ ਲੱਗਣਾ, ਛਾੜ ਪਾਉਣ ਦਾ ਪਤਾ ਲੱਗਣਾ।
ਹੁਣ ਇਹ ਨਾ ਆਖੀਂ ਪੰਮੇ ਕਿਤੇ ਮੈਂ ਪਾਈ ਏ।
ਆ ਫੜੀਂ ਗੁੱਛਾ ਆ। ਆ ਹਾਈ ਕੀਤਾ ਇਹ ਕੋਈ ਨਹੀਂ।
ਇਹਨੂੰ ਖੋਲ੍ਹ ਲੈ ਕੇ ਕੱਢ ਬਾਹਰ, ਬਾਹਰ ਕੱਢ ਸਿੱਧੇ ਕਰਕੇ। ਇਹ ਕਿੱਥੋਂ ਬਾਹਰ ਨਿਕਲਦਾ? ਹਾਂ, ਹੁਣ ਵਿੱਚ ਪਾ, ਵਿੱਚ ਪਾ। ਇਹਨੂੰ ਘੁਮਾ ਹੁਣ। ਇਹ ਦੂਜੇ ਪਾਸੇ। ਚੱਲ, ਚੱਲ।
ਹਾਂ ਯਾਰ, ਮਾਲ ਜਿਹਾ ਚੜ੍ਹਿਆ ਲੱਗਦਾ।
ਮਾਲ ਚ ਕੱਢ ਲੈ। ਚੱਲ ਪਾ। ਬਸ ਥੋੜ੍ਹਾ ਹੀ ਗੇੜਾ ਆਉਣਾ ਹੁੰਦਾ।
ਫਿਰ ਇੰਨਾ ਕੁ ਆਉਣਾ ਗੇੜਾ, ਨਹੀਂ ਅਗਾਂਹ ਆਵੇ ਦੀ ਗੇੜਾ।
ਨਹੀਂ, ਨਹੀਂ।
ਉਹ ਦੰਦੇ ਹਾਈ ਹੋਣੇ ਨੇ। ਇੱਥੇ ਘਟ ਜਾਣਾ ਫਿਰ।
ਇੱਥੇ ਬਾਹਰ ਨਿਕਲਦੀ ਵੇਖ। ਹੁਣ ਕਰ ਮਾਰ ਇਹਨੂੰ।
ਇੱਥੋਂ ਹੱਥ ਚਲਾਉਣੀ ਹੈ।
ਇਸ ਚਰੀ ਸਾਫ਼ ਕਰ ਲੈ। ਜਾ ਪੰਮਿਆ, ਕਰ ਗਿਆ ਕਿ ਨਹੀਂ ਹੱਥ ਖੜ੍ਹੇ? ਇੱਥੇ ਆ ਕੇ ਮਾਰ ਖਾ ਗਿਆ, ਬਾਕੀ ਤਾਂ ਸਾਰਾ ਤੂੰ ਸੌਖੀ ਗਰਾਰੀ ਤੇ। ਜਿਹਨੇ ਇਹ ਪਾ ਲਈ, ਸਮਝ ਲਓ ਕਾਮਯਾਬ ਹੋ ਗਿਆ। ਜਿਹਦੇ ਕੋਲ ਇਹ ਚੀਜ਼ ਨਾ ਪਈ। ਧੋ ਲੈ ਮਾੜੀ ਡੇਲ ਨਾਲ। ਇਹਦਾ ਵੀ ਇੱਕ ਜੀ ਤਰੀਕਾ ਹੁੰਦਾ ਹੈ ਗਰਾਰੀ ਪਾਉਣ ਦਾ, ਜਿਹੜੀ ਆ ਵੀ, ਇਹ ਵੀ ਹਰੇਕ ਬੰਦਾ ਨਹੀਂ ਪਾ ਸਕਦਾ। ਪੰਮਾ ਅਜੇ ਵੀ ਨਹੀਂ ਪਾ ਸਕਦਾ, ਪੰਮੇ ਨੂੰ ਪਤਾ ਵੀ ਲੱਗ ਜਾਏਗਾ ਕਿ ਪਾ ਲਾਂਗਾ ਪੰਮਿਆ। ਹਾਂ।
ਤੂੰ ਬੰਦ ਕਰ ਦੇ ਉਹ ਵੀ।
ਉਹ ਤਾਂ ਮੈਂ ਕਰ ਦਿੰਨਾ। ਉਹ ਤਾਂ
ਦੇ ਵੀ ਇਹੋ ਜਿਹੀ ਵੀਡੀਓ ਚਲਾਈਆਂ ਹੋਈ।
ਉਹ ਇਹਦੇ 'ਚ ਕੀ ਹੁੰਦਾ ਪਿਆ? ਇਹੋ ਜਿਹੀ ਵੀਡੀਓ ਕਰੇ, ਉਹ ਚੰਗਾ ਕਾਰੀਗਰੀ ਬਣਦੀ ਹੈ ਕਿ
ਨਹੀਂ ਯਾਰ, ਐਵੇਂ ਬੇਇੱਜ਼ਤੀ ਹੁੰਦੀ।
ਬੇਇੱਜ਼ਤੀ ਕਿਹੜੀ ਹੁੰਦੀ ਹੈ? ਹੁਣ ਤੂੰ ਹੁਣ ਪਾਉਂਦਾ ਪਿਆ ਅੱਗੇ ਸ਼ਾਫਟ ਇੱਕ ਪਾਈ, ਹੈਂ, ਤੈਨੂੰ ਕੀ ਆਖਾਂ ਮੈਂ ਸਹੀ ਪਾਈ।
ਗੋਰੀ ਤੇ ਕਿੰਨੀ ਬੇਇੱਜ਼ਤੀ ਹੋਈ।
ਕਿੰਦੀ? ਗੋਰੀ ਦੀ? ਗੋਰੀ ਥੋੜ੍ਹਾ ਹੋਈ ਏ। ਉਰਾ ਕਰ ਲੈ, ਗੇਅਰ ਵਿੱਚ ਪਵੇਗਾ ਸਮਾਨ। ਪੈਸਿਆਂ ਦੀ ਗੱਲ ਨਹੀਂ ਹੁੰਦੀ, ਪੈਸੇ ਤਾਂ ਬੰਦਾ ਜਿੰਨੇ ਮਰਜ਼ੀ ਕੋਈ ਕਹੇ ਓਨੇ ਦੇ ਦਿੰਦਾ ਹੈ। ਜਦੋਂ ਕੋਈ ਇੱਥੇ ਘੜੀਚਾ ਹਟਦਾ ਨਾ। ਹੋ ਗਈ ਆਪਣੀ ਮਸ਼ੀਨ ਜੀ ਰੈਡੀ। ਗੇਅਰ ਤੇ ਤਕਰੀਬਨ ਲੱਗਾ ਜੀ ਆਪਣਾ ਟਾਈਮ 2 ਕੁ ਘੰਟੇ ਲੱਗਿਆ ਲਗਭਗ, ਕਿਉਂਕਿ ਤੁਹਾਨੂੰ ਸਵੇਰੇ ਦਿਖਾਇਆ ਆਪਾਂ ਪੂਰਾ ਦੋ ਫਾੜੀ ਗੇਅਰ ਸੀ ਤੇ ਪਿੰਨੀਅਨ ਕੱਸ ਕੁਸ ਕੇ, ਤੇ ਯਾਨੀ ਕਿ 2 ਘੰਟੇ 'ਚ ਆਪਾਂ ਕੰਪਲੀਟ ਕਰਕੇ ਮਸ਼ੀਨ ਖੜ੍ਹਾ ਤੀ ਆ। ਤੇ ਹੁਣ ਟਾਈਮ ਹੋ ਗਿਆ ਜੀ 10 ਵੱਜ ਕੇ ਤੇ 35 ਮਿੰਟ ਹੋ ਗਏ ਆ ਤੇ ਮਸ਼ੀਨ ਆਪਣੀ ਰੈਡੀ ਆ। ਹੁਣ ਰੋਟੀ ਖਾ ਕੇ, ਰੋਟੀ ਬਣਦੀ ਆ ਸਾਹਮਣੇ।
ਲੱਗੇ ਵੀ ਕਿਤੇ 9 ਵਜੇ ਆ।
ਰੋਟੀ ਬਣਦੀ ਆ ਤੇ ਖਾ ਕੇ ਤੇ ਬੰਦੇ ਤੁਰਨਗੇ। ਤੇ ਅਸੀਂ ਕੰਮ ਕਰ ਲੈਣਾ ਸੀ ਗੇਅਰ ਦਾ। ਰਾਤ ਗੱਲ ਕਰ ਵੀ ਅਸੀਂ ਸਮਾਨ ਲਿਆਂਦਾ, ਰਾਤ ਮੈਂ 10 ਵਜੇ ਪਹੁੰਚਿਆ। ਜਿਹੜਾ ਕਰਾਊਨ ਸੀ ਥੋੜ੍ਹਾ ਜਿਹਾ ਵੱਡਾ ਆ ਗਿਆ, ਛੇਕ ਵੀ ਓਨੇ ਸੀ ਉਹਦੇ ਤੇ ਸੱਲ ਵੀ ਓਨੇ ਸੀ, ਝਰੀਆਂ ਵੀ ਓਨੀਆਂ ਸੀ ਤੇ ਕਰਾਊਨ ਵੱਡਾ ਸੀ। ਉਹਦੇ ਕਰਕੇ ਫਿਰ ਆਪਾਂ ਰਾਤ ਨਹੀਂ, ਫਿਰ ਸਵੇਰੇ ਅਸੀਂ ਜੀ 9 ਵਜੇ ਗੇਅਰ ਨੂੰ ਫਿੱਟ ਕਰਨ ਲੱਗੇ। 9 ਤੇ 1.5, 1.75 ਘੰਟੇ ਵਿੱਚ ਫਿਟਿੰਗ ਕਰਕੇ ਮਸ਼ੀਨ ਖੜਾ। ਹੁਣ ਤੁਹਾਨੂੰ ਆਪਾਂ ਇਹ ਦਿਖਾਵਾਂਗੇ ਕਿਹੜੀ ਕਿਹੜੀ ਬਿਲਕੁਲ ਖਤਮ ਹੋ ਗਈ ਆ, ਨਹੀਂ ਤਾਂ ਆਪਾਂ ਸ਼ਾਇਦ ਚਲਦੀ ਹੁੰਦੀ ਤੇ ਚਲਾ ਵੀ ਸਕਦੇ ਸੀ। ਆਹ ਚੈੱਕ ਕਰੋ, ਇੱਕ ਆਪਾਂ ਇਹ ਗਰਾਰੀ ਪਾਈ ਆ, ਇੱਕ ਜੀ ਇਹਦਾ ਕਰਾਊਨ ਚੱਲਦਾ ਸੀ ਤੇ ਕਰਾਊਨ ਤੁਹਾਨੂੰ ਦਿਖਾਉਂਦੇ ਆਪਾਂ ਇਹਦੇ ਕਿੰਨਾ ਕੁ ਫਾਲਟ ਸੀ ਕਰਾਊਨ ਦੇ ਵਿੱਚ। ਸਿਰਫ ਇਹਦੇ 'ਚ ਕੋਈ ਜ਼ਿਆਦਾ ਵੱਡਾ ਨਹੀਂ ਫਾਲਟ ਹੈਗਾ ਸੀ। ਇਹ ਆ ਤਿੰਨ ਦੰਦੇ ਮਾੜੇ ਜਿਹੇ ਦਬੇ ਆ, ਆਹ ਚੈੱਕ ਕਰੋ। ਇਹਦਾ ਇਹ ਕਾਰਨ ਕੀ ਹੋਇਆ, ਇਹ ਕਿਵੇਂ ਦਬੇ ਗਏ ਇਹ? ਇਹ ਜਿਹੜੀ ਆਪਣੇ ਗੇਅਰ ਦੇ ਉੱਪਰ ਪਿੰਨ ਹੁੰਦੀ ਹੈ ਨਾ, ਜਿਹੜੀ ਆਪਾਂ ਲੀਵਰਾਂ ਦੇ ਉੱਪਰ ਪਾਈ ਦਾ, ਜਿਵੇਂ GTR 'ਚ ਪਿੰਨਾਂ ਜੀ ਪਾਈ ਦਾ ਤੇ ਜਿਹੜੇ ਦੂਸਰੇ ਕਿਸੇ ਕਿਸੇ ਦੇ ਨਟ ਵੀ ਆਉਂਦੇ ਆ, ਉਹ GTR ਨੂੰ ਪਿੰਨਾਂ ਹੀ ਆਉਂਦੀਆਂ। ਤੇ ਇਹ ਦਿਖਾਣੇ ਪਿੰਨ ਉੱਪਰੋਂ ਡਿੱਗ ਕੇ ਤੇ ਇਹਦੇ ਵਿੱਚ ਫਸ ਗਈ ਸੀ ਗਰਾਰੇ ਦੇ, ਫਸ ਕੇ ਤੇ ਇਹ ਉਹਦੇ ਵਿੱਚੋਂ ਲੰਘ ਗਿਆ ਉੱਤੋਂ ਦੀ ਗੇਅਰ ਦੇ, ਉਹ ਗਰਾਰੀਆਂ ਦੇ। ਇਹਦੇ ਕਰਕੇ ਤਿੰਨ ਦੰਦੇ ਭੁਰ ਗਏ ਸੀ ਤੇ ਚੱਲ ਵੀ ਸਕਦਾ ਸੀ, ਟਾਈਮ ਪਾਸ ਕਰ ਸਕਦਾ ਸੀ, ਬਾਕੀ ਨਹੀਂ ਜੀ। ਆਪਾਂ ਦੇਖੋ ਅੱਗੇ ਤਕਰੀਬਨ ਨਵਾਂ ਹੀ ਆ, ਨਹੀਂ ਪਾਇਆ। ਤੇ ਇਹ ਦੇਖੋ ਜੀ, ਆਪਾਂ 2 ਘੰਟਿਆਂ ਦੇ ਵਿੱਚ ਮਸ਼ੀਨ ਚਾਲੂ ਕਰਤੀ ਆ। ਇਹ ਸੈੱਟ ਪਾ ਕੇ, ਜਾਣੀ ਕਿ ਗੇਅਰ ਥੱਲੇ ਤਾਰਿਆ, ਥੱਲੇ ਤਾਰ ਕੇ ਰਾਤ ਸਾਡਾ ਕੰਮ ਸੈੱਟ ਨਹੀਂ ਆਇਆ। ਫਿਰ ਸਵੇਰੇ ਅਸੀਂ ਲੱਗੇ ਸੀ, 9 ਕੁ ਵਜੇ ਲੱਗੇ ਤੇ ਜਾਣੀ 11 ਵਜੇ ਤਿਆਰ ਕਰਕੇ, ਗੇਅਰ ਫਿੱਟ ਕਰਕੇ, ਮਸ਼ੀਨ ਪੂਰੀ ਤਰ੍ਹਾਂ ਰੈਡੀ ਕਰਕੇ ਤੇ ਹੁਣ ਮਸ਼ੀਨ ਆਪਣੀ ਵਢਾਈ ਤੇ ਗਈ ਹੋਈ ਆ। ਤੇ ਦੇਖ ਲਓ, ਅੱਜ ਵੱਢ ਕੇ ਤੇ ਅੱਜ ਕੋਟੇ ਜਾ ਰਹੇ ਆਂ, ਕੋਟੇ ਦੀ ਤਿਆਰੀ ਕਰ ਰਹੇ ਆਂ। ਅੱਜ ਰਾਤ ਨੂੰ ਨਿਕਲਾਂਗੇ ਤਕਰੀਬਨ ਲਗਭਗ ਟਾਈਮ ਦੇਖੋ ਤੁਸੀਂ, 9-10 ਵਜੇ ਨਿਕਲਾਂਗੇ ਇੱਥੋਂ, ਕੱਲ੍ਹ ਨੂੰ ਪਹੁੰਚ ਜਾਵਾਂਗੇ। ਤੇ ਕੋਟੇ ਤੋਂ ਵੀ ਫੋਨ ਆ ਰਿਹਾ ਆਪਾਂ ਨੂੰ ਕਿ ਜਲਦੀ ਮਸ਼ੀਨ ਲੈ ਕੇ ਆਓ। ਏਜੰਟ ਕਹਿ ਰਿਹਾ ਕਿ ਜਲਦੀ ਆ ਜਾਓ, ਆਂਦੇ ਚਲਾਉਣੀ ਆਪਾਂ। ਬਾਕੀ ਪਤਾ ਚੱਲੂਗਾ ਜੀ, ਉੱਥੇ ਗਿਆ ਹੀ ਪਤਾ ਚੱਲਣਾ, ਕਿਉਂਕਿ ਇਹਨਾਂ ਨੇ ਇੱਕ ਦੋ ਦਿਨ ਪਹਿਲੇ ਮੰਗਾਉਣੀ ਹੁੰਦੀਆਂ, ਫਿਰ ਇਹਨਾਂ ਨੇ ਮਲਣੀਆਂ ਮੁਲਣੀਆਂ ਵੀ ਹੁੰਦੀਆਂ ਮਸ਼ੀਨਾਂ, ਤੇ ਉਹਦੇ ਕਰਕੇ ਪਹਿਲੇ ਮੰਗਾ ਰਿਹਾ। ਤੇ ਉੱਥੇ ਜਾ ਕੇ ਪਤਾ ਲੱਗੂਗਾ ਕਿ ਕੀ ਬਣਦਾ, ਕੀ ਨਹੀਂ ਬਣਦਾ। ਬਾਕੀ ਜੀ ਇੱਥੇ ਆਪਣਾ ਹੋ ਗਿਆ, ਵਾਹਿਗੁਰੂ ਨੇ ਕਿਰਪਾ ਕੀਤੀ ਆ, 3.5, 3.75 ਦੇ ਵਿੱਚ ਹੋ ਗਿਆ ਜੀ, 375 ਵਿੱਘਾ ਹੋ ਗਿਆ ਇੱਥੇ ਆਪਣਾ MP ਦੇ ਵਿੱਚ। ਦਸ਼ਮੇਸ਼ ਦਾ ਹੋ ਗਿਆ ਜੀ 500 ਦੇ ਲਗਭਗ ਹੋ ਚੱਲਿਆ, ਆਪਣਾ ਹੋਇਆ 3.75 ਹੈ। ਤੇ ਉਹਦਾ ਬਈ ਇਹੀ 4.75, 4.5 ਤੋਂ ਉੱਪਰ ਹੀ ਆ, 4.75 ਹੋ ਸਕਦਾ ਜਾਂ 5 ਵੀ ਹੋ ਸਕਦਾ, ਕਿਉਂਕਿ ਆਪਾਂ ਮਸ਼ੀਨ ਕੋਲੇ ਘੱਟ ਹੀ ਜਾਈਦਾ। ਤੇ ਉਹਨੂੰ ਅਜੇ 2 ਦਿਨ ਹੋਰ ਚੱਲੂਗੀ, ਆਪਾਂ ਜਾ ਕੇ ਚਲਾਉਂਦੇ ਜੀ ਕੋਟਾ। ਤੇ ਹੁਣ ਆਪਾਂ ਜੀ ਤੁਹਾਨੂੰ ਲੈ ਚੱਲਦੇ ਹਾਂ ਜੀ ਕੋਟੇ। ਅਗਲੀ ਵੀਡੀਓ ਤੁਸੀਂ ਦੇਖੋ ਜੀ ਕੋਟੇ ਦੇ ਏਰੀਆ, ਕਿੰਨੀ ਕਣਕ ਖੜੀ ਆ, ਕੀ ਕੁਛ ਹੈਗਾ ਉੱਥੇ, ਕੀ ਕੰਡੀਸ਼ਨ ਆ ਕਣਕ ਦੀ, ਕਿੰਨਾ ਟਾਈਮ ਮਸ਼ੀਨ ਚੱਲਦੀ ਆ ਉੱਥੇ। ਹੁਣ ਲੈ ਕੇ ਚੱਲਦੇ ਜੀ ਤੁਹਾਨੂੰ। ਅੱਜ ਦਾ ਇੰਨਾ ਹੀ ਵਲੌਗ ਆ। ਜਿਉਂਦੇ ਵਸਦੇ ਰਹੋ ਤੇ ਜਵਾਨੀਆਂ ਮਾਣੋ ਜੀ।